ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਨਾਲਿਆਂ 'ਚ ਪਾਣੀ ਦਾ ਪੱਧਰ ਵਧਣ ਕਾਰਨ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਪਿਛਲੇ ਪੰਜ ਦਿਨਾਂ ਤੋਂ ਆਉਣ ਜਾਣ ਵਿੱਚ ਮੁਸ਼ਕਲ ਪੇਸ਼ ਆ ਰਹੀ ਹੈ, ਕਿਉਂਕਿ ਨਾਲਿਆਂ ਦਾ ਪਾਣੀ ਪਿੰਡਾਂ ਵਿੱਚ ਵੜ ਗਿਆ ਤੇ ਸਰਹੱਦੀ ਇਲਾਕੇ ਦੀ ਕਰੀਬ ਅਠਾਰਾਂ ਸੌ ਏਕੜ ਜ਼ਮੀਨ ਨੂੰ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਿਆ। ਪਿਛਲੇ ਦੋ ਦਿਨ ਤੋਂ ਹੋਈ ਬਾਰਿਸ਼ ਅਤੇ ਪਹਾੜਾਂ ਤੋਂ ਹੋ ਰਹੀ ਲਗਾਤਾਰ ਬਰਸਾਤ ਕਾਰਨ ਦਰਿਆਵਾਂ ਦੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਪਿਛਲੇ ਦਿਨੀਂ ਇੱਕ ਲੱਖ ਚੌਦਾਂ ਹਜ਼ਾਰ ਕਿਊਸਿਕ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਅਤੇ ਉਜ ਵਿੱਚ ਪਾਣੀ ਦਾ ਪੱਧਰ ਵਧਣ ਦਾ ਸਿੱਧਾ ਅਸਰ ਸਰਹੱਦੀ ਪਿੰਡਾਂ ਦੇ ਨਾਲ ਲੱਗਦੇ ਨਾਲਿਆਂ ਦੇ ਉੱਪਰ ਪਿਆ। ਗੁਰਦਾਸਪੁਰ ਦੀ ਗੱਲ ਕਰੀਏ ਤਾਂ ਦੋ ਰੰਗਲਾਂ ਦੇ ਨਾਲ ਲੱਗਦੇ ਸਰਹੱਦੀ ਪਿੰਡਾਂ ਦੇ ਲੋਕ ਪਾਣੀ ਦਾ ਪੱਧਰ ਵਧਣ ਕਾਰਨ ਜਾਨ ਜੋਖਿਮ ਦੇ ਵਿੱਚ ਪਾ ਕੇ ਪੁਲ ਪਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸਰਹੱਦੀ ਪਿੰਡ ਆਦੀਆ ਚੌਂਤਰਾ, ਭਾਰਤ ਪਾਕਿਸਤਾਨ ਦੀ ਸਰਹੱਦ ਤੇ ਪੈਂਦੇ ਆਖਰੀ ਪਿੰਡ ਸਲਾਚ ਅਤੇ ਕਈ ਹੋਰ ਪਿੰਡਾਂ ਦਾ ਸੰਪਰਕ ਲਗਭਗ ਜ਼ਿਲ੍ਹੇ ਨਾਲੋਂ ਟੁੱਟ ਹੀ ਗਿਆ, ਕਿਉਂਕਿ ਇੱਧਰ ਆਉਣ ਲਈ ਉਹਨਾਂ ਨੂੰ ਇੱਕ ਪੁਲ ਪਾਰ ਕਰਨਾ ਪੈਂਦਾ ਹੈ, ਜੋ ਪਾਣੀ ਵਿੱਚ ਪੂਰੀ ਤਰ੍ਹਾਂ ਨਾਲ ਡੁੱਬ ਗਿਆ। ਲੋਕ ਇਸ ਗੱਲ ਤੋਂ ਨਿਰਾਸ਼ ਨੇ ਕਿ ਦੋ ਦਿਨ ਤੋਂ ਇਹੀ ਹਾਲਾਤ ਬਣੇ ਹੋਏ ਨੇ, ਪਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਲਈ ਨਹੀਂ ਪਹੁੰਚਿਆ।
ਮੈਂ ਜੀ ਸਰਪੰਚ ਪਿੰਡ ਚੌਂਤਰਾ ਤੋਂ। ਜਿਹੜੇ ਹਾਲਾਤ ਨੇ ਸਾਡੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਅੱਜ ਚਾਰ ਜਾਂ ਪੰਜ ਦਿਨ ਹੋ ਗਿਆ ਜਿਹੜਾ ਸਾਡਾ ਰਸਤਾ ਪੈਂਦਾ, ਮੇਨ ਰਸਤਾ ਸਾਡਾ ਪਿੰਡ ਚੌਂਤਰਾ, ਦੋ ਪਿੰਡ ਨੇ ਅੱਗੇ ਚੌਂਤਰਾ ਤੇ ਔਰ ਸਲਾਚ। ਚਾਰ ਦਿਨ ਹੋ ਗਿਆ ਸਾਡੇ ਬੱਚੇ ਜਿਹੜੇ ਸਕੂਲ ਨਹੀਂ ਗਏ। ਜਿਹੜੇ ਬੱਚੇ ਸਕੂਲ ਨਹੀਂ ਜਾਣਗੇ ਤੇ ਪੜ੍ਹਨਗੇ ਕਿੱਥੋਂ? ਅਸੀਂ ਗਾਂਹ ਭਵਿੱਖ ਬੱਚਿਆਂ ਦਾ ਕਿੱਥੋਂ ਸੋਚਾਂਗੇ, ਕਿੱਥੋਂ ਨੌਕਰੀਆਂ ਮਿਲਣਗੀਆਂ? ਆਪਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਆਣ ਕੇ ਮੌਕਾ ਦੇਖਿਆ ਜਾਵੇ। ਹਰੇਕ ਸਾਲ ਦੇਖਦੇ ਹਾਂ, ਇਹਦਾ ਕੋਈ ਹੱਲ ਕੀਤਾ ਜਾਏ। ਇਹਨੂੰ ਜਿਹੜਾ ਪੁਲ ਆ, ਬ੍ਰਿਜ ਬਣਿਆ, ਇਹਨੂੰ ਉੱਚਾ ਕੀਤਾ ਜੇ। ਰਾਤ ਨੂੰ ਐਮਰਜੈਂਸੀ ਸਾਡੇ ਕੋਈ ਬਿਮਾਰ ਹੋ ਜੇ, ਕੋਈ ਐਮਰਜੈਂਸੀ ਡਿਲੀਵਰੀ ਕੇਸ ਆ, ਐਮਰਜੈਂਸੀ ਕਿਸੇ ਨੂੰ ਲੈ ਕੇ ਜਾਣਾ ਪਏ ਤਾਂ ਸਾਨੂੰ ਰਸਤਾ ਕੋਈ ਨਹੀਂ ਜਾਣ ਦਾ ਰਸਤਾ ਹੈਗਾ। ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਇੱਥੇ। ਆਪਾਂ ਪਿਛਲੇ ਸਾਲ ਵੀ ਕਿਹਾ ਸੀ, ਆਉਂਦੇ ਨੇ, ਮੌਕਾ ਦੇਖ ਕੇ ਚੱਲ ਜਾਂਦੇ ਆ, ਫਿਰ ਸਾਡੀ ਸਾਰ ਕੋਈ ਨਹੀਂ ਸੁਣਦਾ। ਅੱਜ ਚਾਰ ਦਿਨ ਹੋ ਗਿਆ ਜਿਹੜੇ ਸਾਡਾ ਜਿਹੜਾ ਆਵਾਜਾਈ ਆ ਰਸਤੇ ਬੰਦ ਹੋ ਗਏ ਸਾਡੇ। ਨਾ ਕੋਈ ਅਸੀਂ ਬਿਮਾਰ ਪੇਸ਼ੈਂਟ ਨੂੰ ਲੈ ਕੇ ਸਕਦੇ ਹਾਂ, ਨਾ ਸਾਡੇ ਬੱਚੇ ਸਕੂਲ ਵਾਲੇ ਸਕੂਲ ਜਾਂਦੇ। ਬੱਚੇ ਚਾਰ ਦਿਨ ਸਕੂਲ ਨਹੀਂ ਗਏ ਤੇ ਕਿੱਥੋਂ ਪੜ੍ਹਨਗੇ? ਤੇ ਮੇਨ ਮਕਸਦ ਸਾਡੇ ਜਿਹੜੇ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਜਦ ਆਨਲਾਈਨ ਕਲਾਸਾਂ ਲੱਗ ਜਾਓ, ਉਹ ਵੀ ਨਹੀਂ ਲਾ ਸਕਦੇ ਅਸੀਂ। ਆਪਾਂ ਸਰਕਾਰ ਨੇ ਇਹ ਕਹਿੰਦਾ ਸਾਡਾ ਨੈਟਵਰਕ ਦਾ ਵੀ ਥੋੜਾ ਹੱਲ ਕੀਤਾ ਜਾਏ। ਨੈਟਵਰਕ ਪਿੰਡ ਥੋੜਾ ਬਾਰਡਰ ਦੇ ਨਜ਼ਦੀਕ ਥੋੜਾ ਨੈਟਵਰਕ ਘੱਟ ਹੈ, ਉਹਦੀ ਸਾਡੀ ਰੇਂਜ ਥੋੜ੍ਹੀ ਜਿਹੀ ਵਧਾਈ ਜਾਵੇ ਪਿੰਡ ਦੇ ਤੱਕ, ਜਾਂ ਸਾਡੇ ਬੱਚੇ ਵਧੀਆ ਸਾਡੀ ਗੱਲਬਾਤ ਹੋ ਸਕੇ, ਹੋਰ ਬੱਚਿਆਂ ਦੀ ਪੜ੍ਹਾਈਆਂ ਆਨਲਾਈਨ ਹੋ ਸਕਣ।
ਇਹ ਪਾਣੀ ਜਿਹੜਾ ਆ, ਇਹ ਹਰ ਸਾਲ ਦੀ ਸਾਲ ਹੀ ਤੰਗ ਕਰਦਾ ਸਾਨੂੰ ਇਹ, ਤੇ ਬਹੁਤ ਜ਼ਿਆਦਾ ਫਸਲਾਂ ਨੁਕਸਾਨ ਹੁੰਦਾ ਹੈ। ਲਗਭਗ ਵੀ ਘੱਟ ਤੋਂ ਘੱਟ ਅਠਾਰਾਂ ਸੌ ਦੇ ਏਕੜ ਸਾਡੀ ਜ਼ਮੀਨ ਜਿਹੜੀ ਹੈ ਪਾਣੀ ਦੀ ਮਾਰ ਹੇਠ ਆਉਂਦੀ ਹੈ ਹਰ ਸਾਲ ਦੇ ਸਾਲ। ਤੇ ਕੁਝ ਘਰ ਇਦਾਂ ਦੇ, ਜ਼ਿਮੀਂਦਾਰ ਇਦਾਂ ਦੇ ਨੇ ਜਿਨ੍ਹਾਂ ਦੀ ਸਾਰੀ ਜ਼ਮੀਨ ਹੀ ਇੱਧਰ ਬੰਨੇ ਆ, ਪੱਠਾ ਦੱਥਾ, ਖਾਣ ਨੂੰ ਦਾਣਾ, ਹਰ ਚੀਜ਼ ਇੱਧਰ ਹੁੰਦੀ ਆ।
ਤੇ ਹਰ ਸਾਲ ਦੇ ਸਾਲ ਤੰਗੀ ਆਉਂਦੀ ਹੈ। ਹੁਣ ਵੀ ਘੱਟ ਤੋਂ ਘੱਟ ਚਾਰ ਤੋਂ ਪੰਜ ਰੋਜ਼ ਹੋ ਗਿਆ ਪਾਣੀ ਚੜ੍ਹੇ ਨੂੰ। ਆਹ ਗੰਨੇ ਦੀ ਫਸਲ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਸਾਰੀ ਡੁੱਬ ਗਈ ਹੈ। ਅੱਗੇ ਝੋਨਾ ਵੀ ਇਦਾਂ ਹੀ ਆ। ਇਹ ਜਿਹੜੀ ਫਸਲ ਡੁੱਬ ਜਾਂਦੀ ਆ, ਇਹ ਲਗਭਗ ਅੱਸੀ ਤੋਂ ਨੱਬੇ ਪਰਸੈਂਟ ਨੁਕਸਾਨ ਹੋ ਜਾਂਦਾ ਇਹਦਾ। ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਾਡੇ ਕੋਲ ਪਹੁੰਚੇ ਨਹੀਂ, ਇਹਦਾ ਕਿਸੇ ਨੇ ਪਹੁੰਚ ਨਹੀਂ ਕੀਤੀ। ਆ ਪੱਥਰ ਜ਼ਰੂਰ ਹਰ ਸਾਲ ਦੇ ਸਾਲ ਇਹਨਾਂ ਦਿਨਾਂ 'ਚ ਆ ਕੇ ਲਾ ਦਿੰਦੇ ਆ ਜੀ ਦਰਿਆ 'ਚ ਰੋੜਨ ਵਾਸਤੇ, ਵੀ ਬੜਾ ਕੰਮ ਕਰਨ ਦੇ ਆ ਤੁਸੀਂ ਤੇ, ਪਰ ਕੋਈ ਗੱਲ ਨਹੀਂ, ਅੱਗੋਂ ਪਿੱਛੋਂ ਕੋਈ ਨਹੀਂ। ਅੱਗੋਂ ਪਿੱਛੋਂ ਸਰਕਾਰਾਂ ਕੰਮ ਕਰਨ ਨੀਂਦ ਸੁੱਤੀ ਰਹਿੰਦੀਆਂ ਨੇ, ਨਾ ਇਹਨਾਂ ਨੂੰ ਅੱਗੋਂ ਚੇਤਾ ਆਉਣਾ ਨਾ ਪਿੱਛੋਂ ਆਉਣਾ। ਬਸ ਆਹ ਇੱਕ ਮਹੀਨਾ ਇਹਨਾਂ ਨੂੰ ਚੇਤਾ ਆਉਣਾ ਆ। ਪੱਥਰ ਲਾ ਕੇ ਤੁਹਾਡੇ ਸਾਹਮਣੇ ਨਜ਼ਰਾਂ ਦੇ ਵੇਖ ਲਓ, ਇੱਧਰ ਕੈਮਰਾ ਘੁਮਾ ਕੇ ਪੱਥਰ ਲਾਤਾ ਇੱਥੇ ਲਿਆ ਕੇ, ਕਿਸੇ ਨੇ ਕੋਈ ਸੁਣਵਾਈ ਨਹੀਂ ਸਾਡੀ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਨਾ ਵੀ ਹੋਰ ਸਾਨੂੰ ਕੁਝ ਨਹੀਂ ਦੇਣਾ, ਸਾਨੂੰ ਕਿਸ਼ਤੀ ਦੇ ਦਿਓ। ਜਿਹੜੇ ਸਾਡੇ ਡੰਗਰ ਆ, ਜਿਹੜੇ ਜ਼ਿਮੀਂਦਾਰ ਵੀਰ ਉੱਧਰ ਜਾਂਦੇ ਆ, ਡੁੱਬ ਕੇ ਨਾ ਮਰਨ, ਡੰਗਰਾਂ ਵਾਸਤੇ ਪੱਠਾ ਦੱਥਾ ਲੈ ਆਉਣ, ਜਾਂ ਆਪਣੇ ਖੇਤਾਂ ਵੱਲ ਫੇਰਾ ਮਾਰਨ ਜਾਣਾ, ਕਿਸੇ ਨੇ ਖਾਦ ਦਵਾਈ ਪਾਉਣ ਜਾਣਾ, ਕਮ ਸੇ ਕਮ ਟਾਈਮ ਨਾਲ ਜਾ ਸਕੇ।
ਮੇਰਾ ਨਾਮ ਝਰਮਲ ਸਿੰਘ ਮੱਲੀ, ਸਰਦਾਰ ਕਿਸ਼ਨ ਸਿੰਘ ਦਾ ਮੈਂ ਪੁੱਤਰ ਹਾਂ। ਪਿੰਡ ਮੇਰਾ ਆਦੀਆਂ ਵਾ। ਇਹ ਸੰਨ ਉੱਨੀ ਸੌ ਪਚਵੰਜਾ ਤੋਂ ਲੈ ਕੇ ਚੱਲ ਰਿਹਾ ਹੈ। ਉੱਨੀ ਸੌ ਪਚਵੰਜਾ ਚ ਫਲੱਡ ਆਇਆ ਸੀ ਤੇ ਉਦੋਂ ਤੁਸੀਂ ਜਿਹੜੀ ਸੀ ਦਸ ਫੁੱਟ ਸੀ, ਪਾਣੀ ਓਵਰਫਲੋ ਹੋਇਆ ਸੀ, ਫਿਰ ਤੁਸੀਂ ਟੁੱਟੀ ਤੇ ਫਿਰ ਇਹ ਪਿੰਡ ਬਚਿਆ ਸੀ। ਹੁਣ ਉਹ ਤੋਂ ਲੈ ਕੇ ਪੰਜ ਛੇ ਹੜ੍ਹ ਆਏ ਨੇ, ਅਠਾਸੀ, ਤਰਿਆਨਵੇਂ, ਪਚਾਨਵੇਂ ਦਾ। ਅੱਜ ਤੱਕ ਇਹ ਅਠਾਸੀ ਤੋਂ ਲੈ ਕੇ ਇਹ ਤੁਸੀਂ ਦੀ ਰੇਂਜਿੰਗ ਨਹੀਂ ਹੋਈ, ਨਾ ਇਹ ਜਿਹੜਾ ਨਾਲਾ ਆ ਇਹਦੀ ਸਫਾਈ ਹੋਈ ਹੈ, ਨਾ ਨਾਲੇ ਦੀ ਸਫਾਈ ਹੈ, ਨਾ ਤੁਸੀਂ ਦੀ ਰੇਂਜਿੰਗ ਹੋਈ ਹੈ। ਜਦੋਂ ਵੀ ਘੈਵਰ ਪੈਂਦੇ ਨੇ, ਪਾਣੀ ਟੁੱਟਿਆ, ਚਾਰ ਸਬ ਤਹਿਸੀਲਾਂ ਰੁੜਨੀਆਂ ਨੇ, ਕਲਾਨੌਰ, ਅੱਧੀ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਅਜਨਾਲਾ, ਚਾਰ ਸਬ ਤਹਿਸੀਲਾਂ ਰੁੜਦੀਆਂ ਨੇ। ਦੂਜੀ ਸਾਡੀ ਇਹ ਸਾਡੀ ਪੂਰਾ ਅਪੀਲ ਹੈ ਵੀ ਸਾਡੀ ਜਿਹੜੀ ਤੁਸੀਂ ਆ ਇੱਥੋਂ ਆਦੀਆਂ ਤੋਂ ਚੌਂਦੇ ਤੱਕ ਮਿਲ ਜੇ, ਜਿਹੜਾ ਓਵਰਫਲੋ ਹੁੰਦਾ ਪਾਣੀ ਦਰਿਆ ਦਾ, ਇਹ ਇੱਧਰ ਨਾ ਆਏ ਤੇ ਅਸੀਂ ਫਿਰ ਬਚ ਜਾਂਦੇ। ਦਰਿਆ ਇੱਥੋਂ ਅੱਧਾ ਕਿਲੋਮੀਟਰ ਸਾਰਾ, ਅੱਛਾ ਇੱਥੋਂ ਜਿੱਥੋਂ ਅਸੀਂ ਖਲੋਤੇ ਹਾਂ ਅੱਧਾ ਕਿਲੋਮੀਟਰ ਜਿਹੜੀ ਭਰਾ। ਹੁਣੇ ਜਦੋਂ ਪਾਣੀ ਆਇਆ ਬੀ ਆਰ ਨੇ ਇੱਥੇ ਆ ਜਾਣਾ ਪੁਰਾਣੇ ਪਿੰਡ, ਇੱਥੇ ਚੁੱਕ ਕੇ ਉਹਨਾਂ ਆ ਜਾਣਾ, ਆਪਣੇ ਤੰਬੂ ਇੱਥੇ ਲਾਉਣੇ ਨੇ, ਇੱਥੇ ਰਹਿਣਾ।
ਸਾਡੀ ਇਹੋ ਜਿਹੀ ਵੀ ਜਿਹੜੀ ਮੇਨ ਧੁੱਸੀ ਜਿਹੜੀ ਸਾਡੇ ਆਦੀਆਂ ਪਿੰਡ ਤੋਂ ਜਿਹੜੀ ਚੌਂਤਰੇ ਤੱਕ ਆਨਾ, ਜੇ ਇਹ ਵੱਜ ਜੇ ਤੇ ਸ- ਚਲੋ ਸਾਡਾ ਇਲਾਕਾ ਬਚ ਜਾਂਦਾ ਵਾ, ਸਾਰੀ ਫਸਲ ਜਿਹੜੀ ਆ ਸਾਡੀ ਮਾਰੀ ਜਾਂਦੀ ਆ। ਅਜੇ ਤੇ ਇਹਦਾ ਕੋਈ ਅੰਦਾਜ਼ਾ ਹੀ ਨਹੀਂ ਜੀ, ਅਜੇ ਪਾਣੀ ਦਾ ਕੀ ਪਤਾ ਅਜੇ ਇਹਨੇ ਕਿੰਨਾ ਕੁ ਚੜ੍ਹਨਾ ਕਿੰਨਾ ਕੁ ਨਹੀਂ। ਤੇ ਪਹਿਲਾਂ ਤਾਂ ਸਾਡਾ ਪੰਜ ਛੇ ਸੌ ਕਿੱਲਾ ਜਿਹੜਾ ਨਾ ਮਤਲਬ ਮਾਰਿਆ ਜਾਂਦਾ ਰਿਹਾ ਪਿੰਡ ਆਦੀਆਂ ਦਾ।
ਜੀ ਤਿੰਨ ਤਿੰਨ ਦਿਨ ਤੋਂ ਪਾਣੀ ਇਦਾਂ ਹੀ ਵੱਧਦਾ ਹੀ ਜਾਣ ਡਿਆ ਰੋਜ਼ ਤੋਂ ਰੋਜ਼, ਤੇ ਤੁਹਾਨੂੰ ਪਤਾ ਹੀ ਨੁਕਸਾਨ ਬਹੁਤ ਹੀ ਜ਼ਿਆਦਾ ਵਾ। ਚਲੋ ਬੰਦਾ ਤੇ ਟਾਈਮ ਕੱਢ ਲੈਂਦਾ, ਜਿਹੜੇ ਮਾਲ ਡੰਗਰ ਆ ਇਹਨਾਂ ਵਾਸਤੇ ਬੜੀ ਤੰਗੀ ਹੈ, ਪੱਠੇ ਦੱਥੇ ਦੀ ਬਹੁਤ ਤੰਗੀ ਹੈ। ਤੇ ਘੱਟੋ ਘੱਟ ਵੀ ਸਤਾਰਾਂ ਅਠਾਰਾਂ ਸੌ ਕਿੱਲਾ ਜਿਹੜਾ ਰਕਬਾ ਇੱਧਰਲੇ ਪਾਸੇ ਹੀ ਹੈ, ਉਹ ਪਾਸੇ ਰਕਬਾ ਘੱਟ ਆ ਤੇ ਸਾਰਿਆਂ ਦਾ ਹੀ ਰੁਝਾਨ ਇਹ ਪਾਸੇ ਨੂੰ ਆ, ਪੱਠੇ ਦੱਥੇ ਦਾ, ਪੈਲੀ ਬੰਨੇ ਦਾ। ਕਿਸੇ ਨੇ ਖਾਦਾਂ ਪਾਉਣੀਆਂ ਵਾ, ਜੇ ਲੇਟ ਝੋਨੇ ਲੱਗੇ ਉਹਨਾਂ ਨੂੰ ਖਾਦਾਂ ਦਵਾਈਆਂ ਪੈਣ ਵਾਲੀਆਂ, ਤੇ ਤੁਸੀਂ ਵੇਖ ਲਓ ਵੀ ਤਰ ਕੇ ਲੰਘਣਾ ਪੈਣਾ ਵਾ ਤੇ ਖਾਦ ਦਵਾਈ ਕਿਹੜੇ ਹਿਸਾਬ ਨਾਲ ਜਾਣੀ ਜੀ।
ਸੈਂਟਰ ਸਰਕਾਰ ਆਈ, ਪੁਲ ਮਨਜ਼ੂਰ ਕਰ ਗਈ, ਅਜੇ ਤੱਕ ਕੋਈ ਵੱਜਿਆ ਨਹੀਂ। ਪੁਲ ਵੱਜਿਆ ਤਾਂ ਵੀ ਲੋਕ ਪੱਠੇ ਲੈ ਆਉਣ।
ਹਾਂਜੀ।
ਆ ਚੱਕਰ ਹੈ।
ਕਿਸ਼ਤੀ ਦਾ ਜ਼ਰੂਰ ਹੋਵੇ।
ਰਸਤਾ ਬੰਦ ਆ ਹੁਣ ਜੀ ਆਪਣਾ। ਰਸਤਾ।